ਨਹੀਂ ਸੀ ਜਿਹੜੀ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਪੰਜਾਬ ਬੜੇ ਗੰਭੀਰ ਨੇ ਨਸ਼ਾ ਲੈ ਕੇ ਜਿਹੜੀ ਡਰਾਈਵ ਚੱਲ ਰਹੀ ਹੈ ਉਹਦੇ ਵਿੱਚ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਇਲੀਗਲ ਗਲਤ ਤਰੀਕੇ ਨਾਲ ਨਸ਼ਾ ਛਡਾਊ ਕੇਂਦਰ ਚ ਲਾਇਆ ਜਾ ਰਿਹਾ ਹੈ ਇਹ ਪਿੰਡ ਚੌਂਦਾ ਦੇ ਵਿੱਚ ਇੱਕ ਫਕੀਰ ਮੁਹੰਮਦ ਨਾਮ ਦਾ ਬੰਦਾ ਹੈ ਜਿਹੜਾ ਥੋੜਾ ਜਿਹਾ ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਉੱਤੇ ਪਹਿਲੇ ਵੀ ਐਫਆਈਆਰ ਦਰਜ ਹੈ ਐਨਡੀ ਦੀਆਂ ਵੀ ਉਹ ਗਲਤ ਤਰੀਕੇ ਨਾਲ ਅवैध ਤਰੀਕੇ ਨਾਲ ਉਥੇ ਬੰਦੇ ਦਾਖਲ ਨਹੀਂ ਤੇ ਗਲਤ ਤਰੀਕੇ ਨਾਲ ਡੀਡਿਕਸ਼ਨ ਸੈਂਟਰ ਚਲਾ ਰਿਆ। ਮੌਕੇ ਤੇ ਜਦੋਂ ਗੱਲਬਾਤ ਕੀਤੀ ਡੀਐਸਪੀ ਦਵਿੰਦਰ ਐਸਐਚਓ ਅਮਰਗੜ ਤੇ ਨਾਲ ਐਸਡੀਐਮ ਜਿਹੜੇ ਆਗੇ ਨੇ ਸੁਵਿੰਦਰ ਕੌਰ ਜੀ ਇਹਨਾਂ ਦੀ ਟੀਮ ਉਥੇ ਮੌਕੇ ਤੇ ਪਹੁੰਚੀ ਤੇ ਉਥੇ ਜਦੋਂ ਮੌਕੇ ਦੇਖਿਆ ਵੀ 12-13 ਬੰਦੇ ਐਡਮਿਟ ਸੀਗੇ ਤੇ ਉਹਨਾਂ ਨੂੰ ਮੌਕੇ ਤੋਂ ਰਿਹਾ ਕਰਾਇਆ ਤੇ ਉਹ ਅਸੀਂ ਅੱਗੋਂ ਉਹਨਾਂ ਨੂੰ ਸੀਲ ਕੀਤਾ। ਜਿਹੜਾ ਕਿ ਮੁਹੰਮਦ ਫਕੀਰ ਮੁਹੰਮਦ ਹੈ ਇਹਨੇ ਅੱਗੋਂ ਰੈਂਟ ਤੇ ਦਿੱਤਾ ਵੈ ਅਸੀਂ 4 ਬੰਦਿਆਂ ਨੂੰ ਜਿਹਦੇ ਵਿੱਚ ਹਰਵਿੰਦਰ ਸਿੰਘ ਮਨਪ੍ਰੀਤ ਸਿੰਘ ਇਕੰਪਰੀਤ ਤੇ ਪ੍ਰਵੇਸ਼ ਇਹ ਕੁਝ ਬੰਦੇ ਹੈਗੇ ਆ ਗੜਸ਼ੰਕਰ ਦੇ ਤੇ ਕੁਝ ਬੰਦੇ ਹੈਗੇ ਆ ਭਾਦਸੋਂ ਦੇ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਤੇ ਉਹਨਾਂ ਨੂੰ ਮੌਕੇ ਤੇ ਸੀਲ ਕੀਤਾ ਗਿਆ ਸਰ ਕਿਹੜੀ ਕਿਹੜੀ ਤਰ੍ਹਾਂ ਵਾਲੀ ਇਹਦੇ ਤੇ ਹੁਣ ਸੀਲ ਕਰਤਾ ਹੈਗਾ ਇਹਦੇ 'ਚ ਹੁਣ ਜਦੋਂ ਐਸਡੀਐਮ ਵੱਲੋਂ ਰਿਪੋਰਟ ਬਣਾਈ ਕਰ ਆਉਗੀ ਤੇ ਉਸ ਤੋਂ ਬਾਅਦ ਜੋ ਵੀ ਬੰਦੀ ਕਾਰਵਾਈ ਕੀਤੀ ਜਾਏ ਸਰ ਇਲੈਗਲ ਕੋਈ ਮੈਡੀਸਨ ਵਗੈਰਾ ਕਲੀਨਿਕਲ ਮੈਡੀਸਨ ਕੋਸ਼ਿਸ਼ ਵਿੱਚ ਸੀਲ ਕੀਤੀਆਂ ਗਈਆਂ ਉੱਤੇ ਮੌਕੇ ਤੇ ਉਹਦੀ ਵੀਡੀਓਗ੍ਰਾਫੀ ਹੋਈ ਹੈ ਬਾਅਦ ਚ ਪ੍ਰੋਪਰ ਤਰੀਕੇ ਨਾਲ ਜੋ ਕਾਰਵਾਈ ਹਸਾਮਨਾਂ ਲੀਕ ਆਪਣਾ ਨੂੰ ਡਾਕ ਕਰਕੇ ਉਹਨੂੰ ਸੀਲ ਕੀਤਾ ਗਿਆ ਸਰ ਕੀ ਹਾਲਾਤ ਸੀ ਮੌਕੇ ਦੇ ਉੱਤੇ ਕੋਈ ਕਿੰਨੇ ਬੰਦੇ ਉੱਤੇ ਐਡਮਿਟ ਸੀ ਜਾਂ ਤਾਂ ਉੱਤੇ 12 ਤੋਂ 15 ਬੰਦੇ ਐਡਮਿਟ ਸੀਗੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਗਿਆ ਕਿਉਂਕਿ ਉਹਨਾਂ ਦੀ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਜੀ ਉਹਦੇ ਵਿੱਚ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਦੇ ਹਸਾਮਨਾਂ ਜਿਹੜੇ ਐਡਿਕਸ਼ਨ ਸੈਂਟਰ ਹੈ ਉਨਨ ਉਥੇ ਦਾਖਲ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਪ੍ਰੋਪਰ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ ਸਰ ਇਸ ਤਰ੍ਹਾਂ ਦੇ ਡੀਡਿਕਸ਼ਨ ਸੈਂਟਰ ਜ਼ਿਲ੍ਹੇ ਦੇ ਵਿੱਚ ਹੋਰ ਵੀ ਚੱਲ ਰਹੇ ਹਨ ਕਿਉਂ ਉਹਨਾਂ ਨੂੰ ਫਾਈਂਡ ਆਊਟ ਕਰਕੇ ਕਾਰਵਾਈ ਪਿੱਛੇ ਜੇ ਪਿੱਛੇ 6-7 ਮਹੀਨੇ ਪਹਿਲੇ ਵੀ ਚੱਲ ਰਿਹਾ ਸੀ ਉਹ ਵੀ ਅਸੀਂ ਸੀਲ ਕੀਤਾ ਤੇ ਹੁਣ ਜਦੋਂ ਜਿਹੜਾ ਵੀ ਸਾਡੇ ਧਿਆਨ ਜਾਂਦਾ ਹੈ ਤੇ ਅਸੀਂ ਆਪਣੇ ਵੱਲੋਂ ਵੀ ਲੋਕਾਂ ਨੂੰ ਦੱਸ ਦਿਆਂ ਵੀ ਜੇ ਕੋਈ ਸਦੇ ਇਲਾਕੇ ਪਿੰਡ ਦੇ ਵਿੱਚ ਕੋਈ ਸ਼ਹਿਰ ਦੇ ਵਿੱਚ ਚੱਲ ਰਿਹਾ ਹੈ ਉਹ ਸਾਨੂੰ ਸੂਚਿਤ ਕਰਨ ਤਾਂ ਕਿ ਅਸੀਂ ਇਦਾਂ ਦੇ ਗਲਤ ਤਰੀਕੇ ਦੇ ਡਿਕਸ਼ਨ ਸੈਂਟਰ ਬੰਦ ਕਰ ਸਕੀ ਸਰ ਲੱਗਦਾ ਸਰ ਸਮੇਂ-ਸਮੇਂ ਤੇ ਸੱਚ ਵੀ ਕਿਹਾ ਜਾਂਦਾ ਜੀ ਇਹਨਾਂ ਸੈਂਟਰਾਂ ਬਾਰੇ ਜੀ ਕੀਤਾ ਜਾਂਦਾ ਇਹਨਾਂ ਦਾ ਪ੍ਰੋਪਰ ਜਿਹੜੇ ਸਰਕਾਰੀ ਹੈਗੇ ਆ ਉਹਨਾਂ ਦੇ ਰਿਕਾਰਡ ਹੁੰਦਾ ਆਪਣਾ ਜਿਹੜਾ ਸੀਐਮਓ ਦੇ ਆਫਿਸ ਉਤੋਂ ਹੀ ਸਾਰਾ ਇਹ ਹੁੰਦਾ ਪਰ ਇਹ ਗਲਤ ਤਰੀਕੇ ਨਾਲ ਚਲਾ ਰਹੇ ਸਰ ਯੁੱਧ ਨਸ਼ਾ ਵਿਰੋਧ ਨੂੰ ਲੈ ਕੇ ਵੀ ਬਿਆਨ ਲਗਾਤਾ ਚੱਰੀ ਹੈ ਜੀ ਯੁੱਧ ਨਸ਼ਾ ਵਿਰੋਧ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮੀਡੀਆ ਭਰਾਵਾਂ ਨੂੰ ਜੋ ਉਸ ਅਸੀਂ ਕਾਰਜਕਾਰੀ ਕਰ ਰਹੇ ਹਾਂ ਕੋਈ ਇਹਦੇ ਵਿੱਚ ਲੁਕੋ ਨਹੀਂ ਹੈ ਓਪਨਲੀ ਅਸੀਂ ਜੀ ਬਹੁਤ ਮਿਹਨਤ ਕਰ ਰਹੇ ਹਾਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਦਿਨ ਰਾਤ ਕੋਈ ਵੀ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਅਸੀਂ ਤੁਰੰਤ ਉਹਦੇ ਤੇ ਬੰਦਾ ਐਕਸ਼ਨ ਕਰਦੇ ਆ ਤੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ ਲੋਕੀ ਵੀ ਵੱਧ ਚੜਾ ਕੇ ਹਿੱਸਾ ਲੈ ਰਿਆ ਤੇ ਅੱਗੇ ਤੋਂ ਕੁਝ ਅਸੀਂ ਵੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਵੀ ਆ ਜਿਹੜਾ ਕਿ ਡਿਮੋਲਿਸ਼ਨ ਦੇ ਥਰੂ ਹੈ ਉਹ ਪ੍ਰੋਪਰ ਪ੍ਰੋਸੈਸ ਨਾਲ ਅਨਾਰੇ ਟਾਈਮ ਦੇ ਤੁਹਾਨੂੰ ਦੱਸਿਆ ਜਾਊਗਾ ਉਹ ਵੀ ਨਾਲ-ਨਾਲ ਕੀਤਾ ਜਾਊਗਾ ਤੇ ਨਸ਼ੇ ਤੇ ਮਾੜੇ ਅੰਸਰਾਂ ਦੇ ਅਗੇਂਸਟ ਇਹੀ ਹੈ ਵੀ ਉਹ ਜ਼ਿਆਦਾ ਬੰਦੇ ਬਣ ਜਾਣ ਤੇ ਜਾਂ ਆਪਣਾ ਸ਼ਹਿਰ ਛੱਡ ਜਾਣ ਥੈਂਕ ਯੂ ਥੈਂਕ ਯੂ ਥੈਂਕ